ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਬੜਾ ਖੁਸ਼ੀ ਵਾਲਾ ਦਿਨ ਆ ਤੇ ਅੱਜ ਬੇਹੱਦ ਖੁਸ਼ੀ ਹੋਣ ਡਈ ਆ। ਅੱਜ ਵਲੌਗ ਬੜੇ, ਕੱਲ੍ਹ ਨਹੀਂ ਸ਼ੂਟ ਕੀਤਾ ਮੈਂ, ਪਰਸੋਂ ਦਾ ਵਲੌਗ ਬਣਾਇਆ ਵਾ। ਤੇ ਜੀ ਸਫਾਈਆਂ ਵਗੈਰਾ ਜਿੱਦਾਂ ਦੀਵਾਲੀ ਦੀਆਂ ਸਾਰੀਆਂ ਹੋ ਚੁੱਕੀਆਂ ਵਾ ਤੇ ਬਾਬਾ ਦੀਪ ਸਿੰਘ ਆਏ ਆ ਸਾਡੇ ਘਰ ਤੇ ਅੱਜ ਆਪਾਂ ਕਰੋੜਾਂ ਦੇ ਹੋ ਗਏ, ਕਰੋੜਾਂ ਦੇ ਹੋ ਗਏ, ਹੈ ਨਾ। ਇੰਨੀ ਜ਼ਿਆਦਾ ਖੁਸ਼ੀ ਹੋਣ ਡਈ ਆ ਨਾ। ਤੇ ਸਾਡੀ ਦੁਕਾਨ ਵਾ, ਦੁਕਾਨ ਦੇ ਵਿੱਚ ਪ੍ਰਵੇਸ਼ ਕਰਾਇਆ ਦੀਵਾਲੀ ਦੇ ਮੌਕੇ ਤੇ, ਤੇ ਸਫਾਈ ਵਗੈਰਾ ਕਰਕੇ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਵਾ। ਤੇ ਉਹਨਾਂ ਦੇ ਸਵਾਗਤ ਵਾਸਤੇ ਮੈਂ ਬਣਾਉਣ ਲੱਗੀ ਆਂ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਲੱਗੀ ਆਂ ਤੇ ਭੋਗ ਲਵਾਵਾਂਗੇ ਉੱਥੇ ਦੁਕਾਨ ਤੇ, ਤੁਹਾਨੂੰ ਦਰਸ਼ਨ ਕਰਾਵਾਂਗੇ ਕਿੱਦਾਂ ਦੇ ਲਿਆਂਦੇ ਆ। ਤੇ ਜਿਹੜੇ ਆ ਉਹਨਾਂ ਦੇ ਆਉਣ ਨਾਲ ਹੀ ਆਪਾਂ ਕਰੋੜਾਂ ਦੇ ਹੋ ਗਏ ਅੱਜ, ਤੇ ਉਹਨਾਂ ਦਾ ਪੈਰ ਪਿਆ ਤੇ ਆਪਾਂ ਬਹੁਤ ਖੁਸ਼ ਆਂ, ਅੱਜ ਬਹੁਤ ਜ਼ਿਆਦਾ ਖੁਸ਼ ਆਂ। ਉਹਨਾਂ ਦੇ ਦਰਸ਼ਨ ਕਰਕੇ ਆਏ ਆਂ, ਤੁਹਾਨੂੰ ਵੀ ਕਰਾਵਾਂਗੇ। ਤੇ ਪਹਿਲਾਂ ਮੈਂ ਨਾ ਘਿਓ ਲੈ ਕੇ ਆਈ ਤੇ ਮੈਂ ਲੱਗੀ ਸੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ। ਤੇ ਚਲੋ ਜੀ, ਦੇਗ ਬਣਾਉਂਦੇ ਆਂ। ਲਓ ਜੀ, ਇੱਥੇ ਦੇਗ ਬਣਾ ਲੈਂਦੇ ਆਂ। ਤੇ ਦੇਗ ਤੁਹਾਨੂੰ ਪਤਾ ਆਟੇ ਦੀ ਹੁੰਦੀ ਹੈ ਨਾ, ਤੇ ਮੈਂ ਬਣਾ ਕੇ ਫਿਰ ਦਿੰਨੀ ਆਂ ਤੇ ਭੋਗ ਲਵਾ ਕੇ ਆਉਂਦੇ ਆ, ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਨਮਿਸ਼ ਨੂੰ ਵੀ ਛੱਡ ਕੇ ਆਈ ਟਿਊਸ਼ਨ ਤੇ, ਉਹਦਾ ਲਾਸਟ ਪੇਪਰ ਰਹਿ ਗਿਆ ਵਾ ਤੇ ਅੱਜ ਉਹਨੂੰ ਛੁੱਟੀ ਸੀ, ਕੱਲ੍ਹ ਉਹਦਾ ਲਾਸਟ ਵਾਲਾ ਪੇਪਰ ਆ। ਬਸ ਬਾਜ਼ਾਰ ਗਏ ਸੀ ਤੇ ਦਾਨਿਸ਼ ਦੇ, ਗੰਨੂ ਦੇ ਬੂਟ ਨਹੀਂ ਹੈਗੇ, ਉਹ ਮੈਂ ਲਿਆ ਕੇ ਦਿੱਤੇ ਉਹਨੂੰ। ਮੈਂ ਕਿਹਾ ਚਲੋ ਘਰ ਪੈ ਜਾਣਗੇ, ਹੈ ਨਾ। ਤੇ ਮੌਸਮ ਜਿਹੜਾ ਚੱਲਦਾ ਪਿਆ ਨਾ ਬੱਚਿਆਂ ਵਾਸਤੇ ਤੇ ਠੰਡ ਵਾਲਾ ਹੀ ਮੌਸਮ ਆ। ਆਹ ਵੇਖੋ ਲਿਆਂਦੇ ਇਹ ਵਾਲੇ। ਗੰਨੂ, ਵਿਖਾਓ ਆਪਣੇ ਸ਼ੂਜ਼, ਸ਼ੂਜ਼ ਵਿਖਾਓ ਆਪਣੇ। ਆਹ ਵਾਲੇ ਸ਼ੂਜ਼ ਲਿਆਂਦੇ ਗੰਨੂ ਦੇ। ਆਹ ਵੇਖੋ, ਆਹ ਵਾਲੇ ਗੰਨੂ ਸ਼ੂਜ਼ ਤੇ ਮੈਂ ਇੱਕ ਇਹ ਵਾਲਾ ਵਾ, ਇੱਕ ਬਲੂ ਚ ਵਾ, ਦੋਨੋਂ ਸੇਮ ਹੀ ਆ। ਤੇ ਮੈਂ ਕਿਹਾ ਚੱਲ ਨਾ ਘਰ ਪੈ ਜਾਇਆ ਕਰਨਗੇ, ਜਰਾਬਾਂ ਦੇ ਨਾਲ ਨਾ ਖੁੱਲ੍ਹੇ ਡੁੱਲੇ ਆ ਜਾਂਦੇ ਆ। ਤੇ ਬਸ ਜੀ, ਇਰਾਦਾ ਨਹੀਂ ਹੈਗਾ ਕੋਈ ਵੀ ਵਲੌਗ ਬਣਾਵਾਂ, ਪਰ ਫਿਰ ਵੀ ਨਾ ਆਪਾਂ ਦਰਸ਼ਨ ਕਰਕੇ ਆਏ ਤੇ ਉਹ ਖੁਸ਼ੀ ਜਿਹੀ ਹੋਈ ਤੇ ਮੈਂ ਕਿਹਾ ਚਲੋ ਹਨਾ ਵਲੌਗ ਵੀ ਬਣਾ ਲੈਂਦੇ, ਤੁਹਾਨੂੰ ਵੀ ਦੱਸ ਦਿੰਦੇ ਆਂ ਤੇ ਸਾਰਿਆਂ ਨੂੰ। ਲਓ ਜੀ, ਕੜਾਹ ਪ੍ਰਸ਼ਾਦ ਦੀ ਦੇਗ ਬਣ ਗਈ, ਵੇਖੋ ਹਨਾ, ਬਾਬਾ ਜੀ ਦੇ ਨਾਂ ਲੈ ਕੇ ਬਣਾਈ ਹੈ ਤੇ ਉਹਦੇ ਵਿੱਚ ਹਨਾ ਅਸਰ ਨਾ ਆਵੇ, ਇਹ ਹੋ ਹੀ ਨਹੀਂ ਸਕਦਾ। ਲਓ ਜੀ, ਆਪਣੀ ਦੇਗ ਤਿਆਰ ਆ ਤੇ ਮੈਂ ਭੇਜ ਦਿੰਨੀ ਆ ਭੋਗ ਲਵਾਉਣ ਵਾਸਤੇ। ਤੇ ਕੜਾਹੀ ਇੱਥੇ ਰੱਖੀ ਆ ਕਰਕੇ ਤੇ ਇਹ ਖੁਦ ਸਾਫ਼ ਕਰ ਲੈਂਦੀ ਆ ਨਾ, ਤੇ ਸਾਫ਼ ਕਰਕੇ ਨਾ ਫਿਰ ਮੈਂ ਕਰਦੀ ਕੁਛ। ਰਾਤੀ ਜਿਹੜੀ ਉਹ ਕੜ੍ਹੀ ਤੇ ਨਾਲ ਬਣਾਈ ਆ ਆਪਾਂ ਸ਼ਿਮਲਾ ਮਿਰਚ ਆਲੂ ਦੀ ਸਬਜ਼ੀ, ਉਹ ਹੋਏਗੀ। ਤੇ ਗੰਨੂ ਨੂੰ ਪਹਿਲਾਂ ਮੈਂ ਸਵਾ ਲਾਂ, ਉਹ ਨਾ ਰੋਣ ਡਿਆ।
ਤੇ ਓਨੇ ਚਿਰ ਨੂੰ ਨਮਿਸ਼ ਦਾ ਟਾਈਮ ਹੋ ਜਾਣਾ ਲਿਆਉਣ ਦਾ, ਉਹਨੂੰ ਲਿਆਉਣਾ ਜਾ ਕੇ। ਤੇ ਮੈਂ ਪਹਿਲਾਂ ਨਾ ਦੇਗ ਮੈਂ ਭੇਜ ਦੇਵਾਂ ਪਹਿਲਾਂ ਭੋਗ ਲੱਗਣ ਵਾਸਤੇ ਰਹਿਰਾਸ ਤੋਂ ਪਹਿਲਾਂ ਪਹਿਲਾਂ। ਤੇ ਅੱਜ ਆਪਣੇ ਬੇਟੇ ਦਾ ਜਨਮ ਦਿਨ ਵੀ ਹੈਗਾ ਵਾ ਤੇ ਮੰਗਾਇਆ ਵਾ ਇਹ ਡੱਬਾ, ਉਹ ਗੁਰਦੁਆਰੇ ਜਾਵਾਂਗੇ ਤੇ ਉੱਥੇ ਅਰਦਾਸ ਕਰਾਵਾਂਗੇ ਉਹਦੇ ਬਰਥਡੇ ਦੀ। ਪਰਮਾਤਮਾ ਨੂੰ ਲੰਬੀ ਲੰਬੀ ਉਮਰ, ਤੰਦਰੁਸਤੀ ਬਖਸ਼ੇ ਹਮੇਸ਼ਾ, ਹੈ ਨਾ। ਉਹਨਾਂ ਦੇ ਰਸਤੇ 'ਚ, ਬੱਚਿਆਂ ਦੇ ਰਸਤੇ 'ਚ ਕੋਈ ਵੀ ਪ੍ਰੋਬਲਮ, ਕੋਈ ਵੀ ਤਕਲੀਫ ਨਹੀਂ ਆਉਣੀ ਚਾਹੀਦੀ। ਤੇ ਗੁਰਦੁਆਰੇ ਜਾਵਾਂਗੇ ਰਹਿਰਾਸ ਦੇ ਟਾਈਮ, ਅਜੇ ਬਾਬਾ ਜੀ ਦੀ ਆਵਾਜ਼ ਨਹੀਂ ਆਈ ਹੈਗੀ, ਤੇ ਕਰਕੇ ਤੇ ਅਰਦਾਸ ਕਰਾਵਾਂਗੇ। ਤੇ ਆਪਾਂ ਛੋਟੇ ਹੁੰਦੇ ਸੀ ਤੇ ਉਦੋਂ ਵੀ ਸਾਡੀ ਮਾਵਾਂ ਵੀ ਇੱਦਾਂ ਕਰਦੀਆਂ ਹੁੰਦੀਆਂ ਸੀ ਨਾ, ਜਨਮ ਦਿਨ ਹੋਣਾ ਤੇ ਘਰ ਮਨਾਉਣ ਦੀ ਬਜਾਏ ਜਿਹੜਾ ਸੀ ਉਹ ਪ੍ਰਸ਼ਾਦ ਜਾ ਕੇ ਉਹ ਗੁਰਦੁਆਰੇ ਚੜ੍ਹਾਉਣਾ। ਤੇ ਅੱਜ ਬੜਾ ਸ਼ੁਭ ਦਿਨ ਆ, ਨਾਲੇ ਬੱਚੇ ਮੇਰੇ ਦਾ ਜਨਮ ਦਿਨ ਆ ਤੇ ਨਾਲੇ ਜਿਹੜਾ ਵਾ ਬਾਬਾ ਦੀਪ ਸਿੰਘ ਜੀ ਸਾਡੇ ਘਰ ਆਏ ਆ, ਹੈ ਨਾ। ਕਿੰਨਾ ਵਧੀਆ ਦਿਨ ਵਾ ਅੱਜ। ਤੇ ਚਲੋ ਜੀ, ਫਿਰ ਮੈਂ ਪਹਿਲਾਂ ਨਾ ਭੇਜ ਲਵਾਂ ਪ੍ਰਸ਼ਾਦ। ਲਓ ਜੀ, ਹੁਣ ਚਾਹ ਬਣਾ ਲੈਂਦੇ ਆਂ। ਚਾਹ ਆਪਾਂ ਲੇਟ ਹੋ ਗਏ। ਲਓ ਜੀ, ਚਾਹ ਬਣਾ ਲੈਂਦੇ ਆਂ। ਚਾਹ ਨੂੰ ਅੱਜ ਆਪਾਂ ਲੇਟ ਹੋ ਗਏ ਆਂ, ਅੱਜ ਹੋ ਗਏ 5:30, ਬਟ ਆਪਾਂ ਚਾਹ ਨਹੀਂ ਪੀਤੀ ਘਰ ਦੀ। ਉੱਦਾਂ ਤਾਂ ਪੀਤੀ ਪਰ ਘਰ ਦੀ ਨਹੀਂ ਪੀਤੀ, ਹੈ ਨਾ। ਘਰ ਦੀ ਚਾਹ ਜਿੰਨਾ ਚਿਰ ਪੀਏ ਨਾ, ਓਨਾ ਚਿਰ ਜਿਹੜਾ ਉਹ ਆਉਂਦਾ ਨਹੀਂ, ਸੰਤੁਸ਼ਟੀ ਨਹੀਂ ਹੁੰਦੀ ਨਾ। ਕਿੰਨੀ ਚਹਿਲ ਪਹਿਲ ਆ ਬਾਜ਼ਾਰਾਂ 'ਚ, ਰੌਣਕ ਇੰਨੀ ਜ਼ਿਆਦਾ ਦੀਵਾਲੀ ਕਰਕੇ ਬਹੁਤ ਜ਼ਿਆਦਾ ਰੌਣਕ ਆ, ਭੀੜ ਵੀ ਬਹੁਤ ਜ਼ਿਆਦਾ ਨਾ। ਮਸਾਂ ਹੀ ਮਤਲਬ ਰੋਡ ਕ੍ਰੋਸ ਕਰਨਾ ਹੋਏ ਤੇ ਬੜੀ ਦੇਰ ਲੱਗ ਜਾਂਦੀ ਆ। ਮੇਰੇ ਨਾ ਨਹੁੰ ਨਾ ਕੱਚਾ ਲੱਥ ਗਿਆ ਇੱਥੋਂ, ਨੁੱਕਰ 'ਚ ਜਿਹੜਾ ਅੜਿਆ ਹੁੰਦਾ ਨਾ, ਉਹ ਕੱਚਾ ਲੱਥ ਗਿਆ ਤੇ ਉਹਦੇ ਨਾਲ ਨਾ ਕਿੰਨੇ ਦਿਨ ਹੋ ਗਏ ਬੜਾ ਪੇਨ ਕਰਦਾ, ਨਾ ਮੇਰੇ ਕੋਲ ਆਟਾ ਗੁੰਨ੍ਹਿਆ ਜਾਂਦਾ ਨਾ ਕੁਛ। ਤੇ ਇੱਦਾਂ ਵੀ ਵੱਜ ਜਾਂਦਾ, ਜਦੋਂ ਇੱਦਾਂ ਵੱਜ ਜਾਂਦਾ ਨਾ, ਜਾਨ ਨਿਕਲ ਜਾਂਦੀ, ਇੰਨੀ ਜ਼ਿਆਦਾ ਦਰਦ ਬਹੁਤ ਹੁੰਦੀ ਆ। ਲਓ ਜੀ, ਕੰਮ ਤੇ ਆਪਣਾ ਹੋ ਗਿਆ, ਬਸ ਫੁਲਕੇ ਲਾਉਣੇ ਹੁਣ ਤੇ ਸਬਜ਼ੀ ਆਪਣੀ ਬਣੀ ਪਈ ਆ ਤੇ ਆਪਾਂ ਕਰ ਕਰਾ ਕੇ ਫੇਰ ਜਾਂਦੇ ਹੁੰਦੇ ਬਾਜ਼ਾਰ, ਉੱਦਾਂ ਨਹੀਂ ਆਪਾਂ ਜਾਂਦੀਆਂ। ਚਾਹ ਪੀ ਲੈਣੇ ਹੁਣ ਘਰ ਦੀ, ਬਸ ਜੀ। ਲਓ ਜੀ, ਇੱਥੇ ਹੈਗਾ ਆਪਣਾ ਨੈਕਸਟ ਡੇ ਦਾ ਵਲੌਗ ਤੇ ਮੈਂ ਕਿਹਾ ਚਲੋ ਹੈ ਨਾ, ਦੀਵਾਲੀ ਦੀਆਂ ਸਫਾਈਆਂ ਦੀ ਵੀਡੀਓ ਵੀ ਮੈਂ ਨਾ ਬਣਾਈ ਹੈ, ਪਰ ਅਜੇ ਨਾ ਕੁਝ ਇਸ਼ੂ ਚੱਲਣ ਡੇ ਸੀ, ਇਸ ਕਰਕੇ ਮੈਂ ਨਾ ਅਪਲੋਡ ਨਹੀਂ ਕਰ ਸਕੀ, ਨਾਲੇ ਟਾਈਮ ਨਹੀਂ ਲੱਗਦਾ ਪਿਆ ਤਦ ਕਰਕੇ, ਨਹੀਂ ਤੇ ਬਣੀਆਂ ਪਈਆਂ ਵਾ। ਉਹ ਵੀਡੀਓ ਮੈਂ ਇਹ ਤੋਂ ਬਾਅਦ ਕਰੂੰਗੀ, ਕਿਉਂਕਿ ਇਹ ਵੀਡੀਓ ਬਹੁਤ ਸਪੈਸ਼ਲ ਆ, ਬਹੁਤ ਜ਼ਿਆਦਾ ਸਪੈਸ਼ਲ ਆ। ਤੇ ਸਫਾਈਆਂ ਵਗੈਰੀਆਂ ਤੇ ਹੋ ਚੁੱਕੀਆਂ ਆਪਣੀਆਂ ਦੀਵਾਲੀ ਦੀਆਂ, ਡੀਪ ਕਲੀਨਿੰਗ ਸਭ ਹੋ ਚੁੱਕੀ ਆ। ਤੇ ਇੱਥੇ ਜਿਹੜੇ ਕਵਰ ਵਗੈਰਾ ਧੋਤੇ ਸੀ, ਉਹ ਮੈਂ ਕਿਹਾ ਚੱਲ ਵਿਛਾ ਵਿਛੂ ਲੈਂਦੇ ਆਂ, ਹੈ ਨਾ। ਤੇ ਘਰ ਇੱਕਦਮ ਚਕਾਚਕ ਕਰਤਾ ਵਾ। ਉਹ ਵੀਡੀਓ ਤੁਹਾਨੂੰ ਇਹਨਾਂ ਤੋਂ ਬਾਅਦ ਜਿਹੜੀਆਂ ਵੇਖਣ ਨੂੰ ਮਿਲਣਗੀਆਂ। ਤੇ ਇਹ ਵੀਡੀਓ ਪਾਉਣੀ ਮੇਰੇ ਵਾਸਤੇ ਜ਼ਰੂਰੀ ਸੀ ਤੇ ਇਹ ਮੈਂ ਜਿਹੜੀ ਸੀ ਤਦ ਕਰਕੇ ਮੈਂ ਕਿਹਾ ਚੱਲ ਇਹਦੇ ਵਿੱਚ ਥੋੜ੍ਹਾ ਜਿਹਾ ਰਿਕਾਰਡ ਕਰ ਲੈਂਦੇ, ਦੱਸ ਦਿੰਦੇ ਹਾਂ, ਹੈ ਨਾ। ਤੇ ਦੋ ਦਿਨਾਂ ਦੀ ਕੰਬਾਈਨ ਕੀਤੀ ਹੈ ਵੀਡੀਓ ਇਹ ਵਾਲੀ। ਤੇ ਆਪਾਂ ਬਹੁਤ ਖੁਸ਼ ਸੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਬਹੁਤ ਵਧੀਆ ਦਿਨ ਸੀ, ਬਹੁਤ ਜ਼ਿਆਦਾ।
ਲਓ ਜੀ, ਰਾਤ ਹੋ ਗਈ ਆ। ਰਾਤ ਦੇ ਮੇਰੇ ਖਿਆਲ 7:30 ਦਾ ਟਾਈਮ ਹੋ ਗਿਆ ਵਾ। ਇੱਥੇ ਦੁੱਧ ਰੱਖਿਆ ਮੈਂ ਤੇ ਗੰਨੂ ਦਾ ਫਰੂਟ ਰੱਖਿਆ ਵਾ। ਤੇ ਦੀਵਾਲੀ ਕਰਕੇ ਇੰਨੀ ਜ਼ਿਆਦਾ ਭੀੜ ਆ ਨਾ, ਤੇ ਕੱਲ੍ਹ ਸਾਡੇ ਘਰ ਆਏ ਬਾਬਾ ਦੀਪ ਸਿੰਘ ਜੀ ਤੇ ਅੱਜ ਸਾਨੂੰ ਉਹਨਾਂ ਨੇ ਬੁਲਾਵਾ ਭੇਜਿਆ ਤੇ ਅੱਜ ਆਪਾਂ ਗਏ ਸ਼ਹੀਦਾਂ ਸਾਹਿਬ ਅੰਮ੍ਰਿਤਸਰ। ਤੇ ਅਚਾਨਕ ਹੀ ਮਤਲਬ ਉਹ ਨਾ ਫੈਸਲਾ ਜਿਹਾ ਬਣ ਗਿਆ, ਪਲਾਨ ਬਣ ਗਿਆ ਤੇ ਆਪਾਂ ਚੱਲ ਗਏ। ਤੇ ਤੁਹਾਨੂੰ ਪਤਾ ਬੱਚੇ ਦੇ ਨਾਲ, ਹੈ ਨਾ, ਵੀਡੀਓ ਬਣਾਉਣੀ, ਫੋਨ ਫੜਨਾ ਬੜਾ ਹੀ ਔਖਾ ਹੁੰਦਾ ਵਾ। ਤੇ ਮੈਂ ਇੱਕ ਫੋਨ ਲੈ ਕੇ ਜਾਂਦੀ, ਉਹ ਵੀ ਬੈਗ 'ਚ ਰੱਖਿਆ ਹੁੰਦਾ, ਕਿਤੇ ਫੋਨ ਕਰਨਾ ਪਏ ਤੇ ਫੇਰ ਇਸੇ ਕਰਕੇ ਮੈਂ ਲੈ ਕੇ ਜਾਂਦੀ ਹੁੰਦੀ ਹਾਂ, ਨਹੀਂ ਤੇ ਅਦਰਵਾਈਜ਼ ਨਹੀਂ ਖੜਦੀ ਹੈਗੀ, ਕਿਉਂਕਿ ਬੱਚੇ ਨਾਲ ਜਾਂ ਬੱਚਾ ਸੰਭਾਲ ਲਓ ਤੇ ਜਾਂ ਫੋਨ ਫੜ ਲਓ, ਹੈ ਨਾ। ਐਵੇਂ ਕੋਈ ਉੱਚੀ ਨਿੱਕੀ ਹੋ ਗਈ ਤੇ ਫੇਰ ਕਹਿਣਾ, ਹੈ ਨਾ, ਫਿਰ ਫੋਨ 'ਤੇ ਲੱਗੀ ਹੋਣੀ ਆ ਜਾਂ, ਹੈ ਨਾ, ਫਿਰ ਇੱਦਾਂ ਦਿੱਕਤ ਆ ਜਾਂਦੀ ਆ। ਤੇ ਆਪਾਂ ਆਏ ਸੀ 4:30 ਵਜੇ ਨਾਲ ਤੇ ਬਸ ਆਣ ਕੇ ਡਿਨਰ ਵਗੈਰਾ ਬਣਾਇਆ ਵਾ, ਚਾਹ ਪਾਣੀ ਪੀਤਾ ਵਾ। ਤੇ ਇੰਨੀ ਬਾਜ਼ਾਰ 'ਚ ਭੀੜ ਆ, ਗਲੀ 'ਚ ਲੰਘਣ ਨੂੰ ਜਗ੍ਹਾ ਹੀ ਨਹੀਂ ਹੈਗੀ, ਮਤਲਬ ਇੰਨੀ ਜ਼ਿਆਦਾ ਭੀੜ ਆ, ਟ੍ਰੈਫਿਕ ਇੰਨਾ ਜਾਮ ਹੈ ਉੱਧਰ ਵੀ, ਮਤਲਬ ਅੰਮ੍ਰਿਤਸਰ ਵੀ ਇੰਨਾ ਜ਼ਿਆਦਾ ਸਜਿਆ ਸਾਰਾ ਸ਼ਹਿਰ, ਸਾਡਾ ਵੀ ਇਹੀ ਹਾਲ ਆ ਨਾ, ਸਾਰਾ ਸ਼ਹਿਰ ਬੜਾ ਵਧੀਆ ਸਜਿਆ ਹੋਇਆ ਹੈ ਨਾ। ਤੇ ਲਓ ਜੀ, ਇੱਥੇ ਕਰਦੇ ਹਾਂ ਵਲੌਗ the and ਆਪਾਂ। ਮੈਂ ਕਿਹਾ ਵਲੌਗ the and ਕਰ ਲਈਏ। ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।